ਜਦੋਂ ਵਾੜ ਹੀ ਖੇਤ ਨੂੰ ਖਾਣ ਲੱਗ ਜਾਵੇ, ਫਿਰ ਖੇਤ ਦੀ ਰਖਵਾਲੀ ਕੌਣ ਕਰ ਸਕਦਾ? ਜਦੋਂ ਇਹੋ ਜਿਹੀਆਂ ਵੀਡੀਓ ਦੇਖੀ ਦੀਆਂ ਤੇ ਅਕਸਰ ਮਨ ਭਰ ਆਉਂਦਾ। ਕੁਛ ਕੁ ਇਹੋ ਜਿਹੇ ਬਾਬੇ ਜਿਹੜੇ ਬਾਬਾ ਸ਼ਬਦ ਨੂੰ ਕਲੰਕਿਤ ਕਰਨ ਤੇ ਲੱਗੇ ਹੋਏ ਨੇ। ਹੋਰਾਂ ਨੂੰ ਕਹਿਣਗੇ ਹਾਜ਼ਰਾ ਹਜ਼ੂਰ, ਜ਼ਾਹਰਾ ਜ਼ਹੂਰ, ਸਰਬ ਕਲਾ ਸਮਰੱਥ ਦੇ ਦਰਬਾਰ ਦੇ ਵਿੱਚ ਭਾਵਨੀ ਨਾਲ ਬੈਠਿਆ ਕਰੋ, ਤੇ ਆਪ ਦੀ ਭਾਵਨੀ ਇਹਨਾਂ ਦੀ ਕਿੱਥੇ ਹੁੰਦੀ? ਜੇ ਕੋਈ ਹੋਰ ਦਰਬਾਰ ਦੇ ਵਿੱਚ ਵੀ ਫੋਨ ਫੜ ਲਵੇ ਤੇ ਉਹਨਾਂ ਨੂੰ ਬੜੇ ਉਪਦੇਸ਼ ਦੇਣਗੇ, ਤੇ ਆਪ ਤਾਬਿਆਂ ਤੇ ਬਹਿ ਕੇ ਵੀ ਫੋਨ ਚਲਾਉਣਗੇ। ਕੀ ਗੱਲ, ਤੁਹਾਡੇ ਵਾਸਤੇ ਗੁਰੂ ਮਹਾਰਾਜ ਨੇ ਮਰਿਆਦਾ ਹੋਰ ਲਿਖੀ ਹੋਈ ਹੈ? ਦੂਜੇ ਨੂੰ ਉਪਦੇਸ਼ ਦੇਣਗੇ ਕਿ ਫੋਨ ਤੋਂ ਪਾਠ ਵੀ ਨਹੀਂ ਕਰਨਾ ਚਾਹੀਦਾ, ਕਿਉਂਕਿ ਫੋਨ ਨੂੰ ਜੂਠੇ ਹੱਥ ਲੱਗੇ ਹੁੰਦੇ ਨੇ। ਤੇ ਆਪ ਉਹੀ ਫੋਨ ਤਾਬਿਆਂ ਦੇ ਵਿੱਚ ਚਲਾ ਕਰਕੇ ਉਹੀ ਹੱਥ ਜਿਹੜੇ ਨੇ ਉਹ ਮਹਾਰਾਜ ਦੇ ਸਰੂਪ ਨੂੰ ਲਾਉਣਗੇ। ਹੋਰ ਗਲਤ ਨੇ, ਪਰ ਆਪ ਗਲਤ ਨਹੀਂ ਹੈਗੇ। ਅਖੰਡ ਪਾਠ ਸਾਹਿਬ ਮਤਲਬ ਨਿਰੰਤਰ ਬਾਣੀ ਦਾ ਪ੍ਰਵਾਹ। ਉਸ ਨਿਰੰਤਰ ਬਾਣੀ ਦੇ ਪ੍ਰਵਾਹ ਦੇ ਵਿੱਚ ਮਹਾਰਾਜ ਨੂੰ ਇਗਨੋਰ ਕਰਕੇ ਜਿਹੜੇ ਫੋਨ ਚਲਾ ਰਹੇ ਨੇ, ਇਹਦਾ ਮਤਲਬ ਉਹਨਾਂ ਵਾਸਤੇ ਅਹਿਮੀਅਤ ਚੀਜ਼ ਕਿਹੜੀ ਹੋਈ? ਫੋਨ ਹੀ ਹੋਇਆ ਨਾ, ਮਹਾਰਾਜ ਤਾਂ ਨਹੀਂ। ਇਹੋ ਜਿਹੇ ਪਾਠੀਆਂ ਤੋਂ ਪਾਠ ਕਰਾ ਕੇ ਵੀ ਕਿਹੜਾ ਸੁੱਖ ਲਵਾਂਗੇ ਅਸੀਂ? ਆਪ ਵੀ ਇਹ ਗੁਨਹਗਾਰ ਬਣਦੇ ਨੇ ਤੇ ਕਰਾਉਣ ਵਾਲਾ ਵੀ ਗੁਨਹਗਾਰ ਬਣ ਗਿਆ। ਇਹਨਾਂ ਵਾਸਤੇ ਮਹਾਰਾਜ ਦੇ।